ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਪਛਾਣੀਏ ਆਪਣੇ ਕੌਣ ਹੈ, ਪਰਾਏ ਕੌਣ ਹੈ। ਦੇਖੋ ਕਿੰਨਾ ਵੱਡਾ ਧੋਖਾ ਕਰ ਰਹੇ ਆਪਣੇ ਨਾਲ ਕਿ ਦਿੱਲੀ ਸਰਕਾਰ Arvind kejriwal ਦੀ ਮੁੱਖ ਮੰਤਰੀ ਥੱਲੇ ਉਹਨਾਂ ਨੇ ਦਵਿੰਦਰਪਾਲ ਭੁੱਲਰ ਜੀ ਦੀ ਜਿਹੜੀ ਸਪੈਸ਼ਲ ਪਟੀਸ਼ਨ ਸੀ, ਉਹਨੂੰ ਛੱਡਣ ਵਾਸਤੇ, ਰਿਹਾ ਕਰਨ ਵਾਸਤੇ, ਜਿਹੜੀ ਸੁਪਰੀਮ ਕੋਰਟ ਨੇ ਦਿੱਲੀ ਸਰਕਾਰ ਤੇ ਛੱਡਤਾ ਸੀ, ਕੱਲ੍ਹ ਉਹਨਾਂ ਨੇ ਰਿਜੈਕਟ ਕਰ ਦਿੱਤੀ ਹੈ। ਭੁੱਲਰ ਸਾਹਿਬ ਦੀ ਤਾਂ ਰਿਜੈਕਟ ਕਰ ਰਿਜੈਕਟ ਕਰਤੀ ਹੈ ਤੇ ਚੌਦਾਂ ਬੰਦਿਆਂ ਦੀ ਐਕਸੈਪਟ ਕਰ ਲਈ ਹੈ। ਮੈਂ ਸਾਰਾ ਖਾਲਸਾ ਪੰਥ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਪਛਾਣੀਏ ਆਪਣੇ ਕੌਣ ਹੈ, ਪਰਾਏ ਕੌਣ ਹੈ। ਬਾਨਵੇਂ ਸੀਟਾਂ ਜਿਤਾਈਆਂ ਖਾਲਸੇ ਪੰਥ ਨੇ, ਪੰਜਾਬੀਆਂ ਨੇ, ਦੇਖੋ ਕਿੰਨਾ ਵੱਡਾ ਧੋਖਾ ਕਰ ਰਹੇ ਆਪਣੇ ਨਾਲ। ਆਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੁਲਤਾਨਪੁਰ ਲੋਧੀ ਗੁਰਦੁਆਰਾ ਸਾਹਿਬ ਦੇ ਵਿੱਚ ਪੁਲਿਸ ਭੇਜ ਕੇ ਉੱਥੇ ਗੋਲੀਆਂ ਚਲਾਈਆਂ, ਉੱਥੇ ਜੁੱਤੀਆਂ ਨਾਲ ਪੁਲਿਸ ਭੇਜੀ ਤੇ ਆਪਾਂ ਸਾਰੇ ਚੁੱਪ ਹੈ। ਅਸਲੀ ਗੱਲ ਆ ਹੈ, ਆ ਜਿਹੜੀਆਂ ਦਿੱਲੀ ਦੀਆਂ ਸਰਕਾਰਾਂ ਪਾਰਟੀਆਂ ਹੈ, ਇਹਨਾਂ ਦਾ ਕੋਈ ਲਗਾਅ ਨਾ Punjab ਨਾਲ ਹੈ, ਨਾ ਆਪਣੇ ਸਿੱਖ ਪੰਥ ਨਾਲ ਹੈ। ਤਾਂ ਮੈਂ ਆਹੀ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਡਟ ਕੇ ਇਹਨਾਂ ਨਾਲ ਲੜਾਈ ਲੜੀਏ, ਤਾਂ ਹੀ Punjab ਬਚ ਸਕਦਾ ਹੈ ਤੇ ਤਾਂ ਹੀ ਆਪਣੇ ਖਾਲਸਾ ਪੰਥ ਬਚ ਸਕਦਾ ਹੈ।